ਡਾਕਟਰ ਨਿੱਜਰ ਦੇ ਦਫ਼ਤਰ ਸੈਕਟਰੀ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਵੱਲੋਂ ਦਫ਼ਤਰੀ ਕੰਮਾਂ ਦੇ ਨਾਲ-ਨਾਲ ਸਮਾਜ ਭਲਾਈ ਦੇ ਕੰਮ ਵੀ ਕੀਤੇ ਜਾ ਰਹੇ ਹਨ। ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਵੱਲੋਂ ਗਰੀਬ ਪਰਿਵਾਰ ਦੀ ਲੜਕੀ ਦਾ ਵਿਆਹ ਕਰਵਾਇਆ ਗਿਆ ਅਤੇ ਵਿਆਹ ਦੇ ਸਾਰੇ ਪ੍ਰਬੰਧ ਉਹਨਾਂ ਵੱਲੋਂ ਆਪਣੇ ਹੱਥੀਂ ਕੀਤੇ ਗਏ। ਇਸ ਮੌਕੇ ਗਰੀਬ ਪਰਿਵਾਰ ਲੜਕੀ ਦੇ ਸਾਰੇ ਪਰਿਵਾਰਕ ਮੈਂਬਰ ਬਹੁਤ ਹੀ ਖੁਸ਼ ਨਜ਼ਰ ਆਏ ਅਤੇ ਉਹਨਾਂ ਵੱਲੋਂ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਜੀ ਦਾ ਧੰਨਵਾਦ ਕੀਤਾ ਗਿਆ।
ਹਾਂਜੀ ਸਰ, ਕੀ ਨਾਮ ਆ ਤੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਲੜਕੀ ਦਾ?
ਪਹਿਲਾਂ ਤਾਂ ਅਸੀਂ ਤੁਹਾਡੇ ਧੰਨਵਾਦੀ ਆ ਪ੍ਰੈਸ ਦੇ, ਤੁਸੀਂ ਸਾਡੇ ਕੋਲ ਆਏ ਜੀ ਸਾਡੇ ਵਿਚਾਰ ਜਾਣਨ ਵਾਸਤੇ। ਮੈਂ ਡੀਐਸਪੀ ਅਸ਼ੋਕ ਕੁਮਾਰ, ਆਫਿਸ ਸੈਕਟਰੀ ਡਾਕਟਰ ਨਿੱਜਰ, ਐਮਐਲਏ ਹਲਕਾ ਸਾਊਥ। ਪਹਿਲਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਗਰੀਬ ਲੜਕੀ ਦੀ ਸ਼ਾਦੀ ਸੀ, ਜਿਹੜੇ ਮੈਂ ਇਹਨਾਂ ਸੱਜਣਾਂ ਦੇ ਸਹਿਯੋਗ ਦੇ ਨਾਲ ਉਹਦੀ ਜਿਹੜੀ ਹੈ ਜੀ ਸ਼ਾਦੀ ਸਾਰੇ ਰਲ ਮਿਲ ਕੇ ਕਰ ਰਹੇ ਆ। ਤੇ ਤੁਸੀਂ ਦੇਖਦੇ ਜੇ ਵੀ ਦੋ ਸੌ ਬੰਦੇ ਦਾ ਅਸੀਂ ਪ੍ਰਬੰਧ ਇੱਥੇ ਕੀਤਾ ਵਾ ਤੇ ਬਹੁਤ ਵਧੀਆ ਜਿਹੜਾ ਵਾ ਲੋਕਾਂ ਦੀ ਜੰਜ ਦੀ ਤੇ ਜਿਹੜੇ ਬਾਹਰੋਂ ਸੱਜਣ ਇੱਥੇ ਆਏ ਆ, ਉਹਨਾਂ ਦੀ ਜਿਹੜੀ ਆ ਉਹ ਸੇਵਾ ਸੁਵਾ ਕੀਤੀ ਆ ਤੇ ਲੋਕ ਬੜੇ ਖੁਸ਼ ਆ। ਕਿ ਅਸੀਂ ਚਾਹੁੰਦੇ ਆ ਕਿ ਕੋਈ ਸਮਾਜ ਸੇਵਾ ਦੇ ਤੌਰ ਤੇ ਵੀ ਕੋਈ ਕੰਮ ਕੀਤੇ ਜਾਣ, ਜਿਹਨਾਂ ਜਾਂ ਗਰੀਬ ਦਾ ਜਿਹੜਾ ਹੱਥ ਆ ਉਹ ਵੰਡਾਇਆ ਜਾਵੇ। ਅਸੀਂ ਗਰੀਬ ਦਾ ਹੱਥ ਵੰਡਾਇਆ ਵਾ, ਉਹ ਬੜੇ ਖੁਸ਼ ਆ।